ਸਰਪੰਚ ਸਾਹਿਬ, ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ ਤੁਹਾਡਾ ਸਵਾਗਤ।
ਧੰਨਵਾਦ ਜੀ ਬਹੁਤ ਬਹੁਤ।
ਅੱਜ ਤੁਹਾਥੋਂ ਜਾਣਕਾਰੀ ਲੈਣਾ ਵੀ ਤੁਸੀਂ ਪਿੰਡ 'ਚ ਬਹੁਤ ਸਾਰੇ ਚੰਗੇ ਕੰਮ ਕਰ ਰਹੇ ਹੋ।
ਠੀਕ ਹੈ, ਧੰਨਵਾਦ ਜੀ।
ਠੀਕ ਹੈ ਨੀ? ਤੇ ਕਿਹੜੇ ਕਿਹੜੇ ਕੰਮ ਨੇ, ਫਿਰ ਆਪਾਂ ਗੱਲ ਲੋਕਾਂ ਨੂੰ ਦੱਸਾਂਗੇ ਵੀ ਸਰਪੰਚ ਕੀ ਕੀ ਕਰ ਸਕਦੇ ਨੇ, ਹਨਾ?
ਇੱਕ ਤਾਂ ਜੀ ਇੰਟਰਲੌਕ ਦੀ ਗਲੀ ਬਣਾਈ ਹੈ ਜੀ ਪਿੰਡ ਦੇ ਵਿਚਾਲੇ ਆਪਾਂ ਨੇ।
ਅੱਛਾ ਜੀ।
ਤੇ ਉਹਦਾ ਕੰਮ ਤਕਰੀਬਨ ਪੂਰਾ ਹੋ ਚੁੱਕਿਆ ਹੈਗਾ, ਬਣ ਚੁੱਕੀ ਹੈ ਤੇ ਅਗਲੀਆਂ ਗਲੀਆਂ ਬਣਾਉਣ ਦੀ ਤਿਆਰੀ 'ਚ ਚੱਲ ਰਿਹਾ। ਤੇ ਇੱਕ ਪੰਚਾਇਤ ਘਰ ਦਾ ਕੰਮ, ਉਹ ਪਹਿਲਾਂ ਅੱਧ ਵਿਚਕਾਰ ਪਿਆ ਸੀਗਾ, ਉਹਨੂੰ ਸੰਪੂਰਨ ਕਰ ਦਿੱਤਾ ਗਿਆ, ਉਹਦੇ ਵਿੱਚ ਇੰਟਰਲੌਕ ਲੱਗਣੀ ਹੈ। ਆਹ ਸਾਲ ਦੇ ਅਖੀਰ ਤੱਕ ਉਹਦੇ ਵਿੱਚ ਇੰਟਰਲੌਕ ਲਾ ਦਾਂਗੇ ਜੀ। ਤੇ ਕਿਹੜੀ ਮਾਡਲ ਟਾਊਨ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ ਪਿੰਡ ਦੇ ਵਿਚਕਾਰ ਵੋਲਟੇਜ ਦੀ ਕਮੀ, ਉੱਥੇ ਬਿਜਲੀ ਦੀ ਜੀ, ਬਿਜਲੀ ਦੀ ਵੋਲਟੇਜ ਦੀ ਕਮੀ ਸੀਗੀ ਤੇ ਟਰਾਂਸਫਾਰਮ ਦਾ ਫਿਊਜ਼ ਉੱਡ ਜਾਂਦਾ ਸੀ ਤੇ ਰਾਤ ਨੂੰ ਨਿੱਤ ਝਗੜੇ ਹੁੰਦੇ ਸੀ। ਉਹ ਬਹੁਤ ਵੱਡਾ ਇਸ਼ੂ ਸੀਗਾ ਪਿੰਡ ਦਾ ਤੇ ਅਸੀਂ ਉਹ ਰਖਵਾ ਦਿੱਤਾ ਜੀ ਨਵਾਂ।
ਬਹੁਤ। ਕੈ ਰਖਵਾਏ ਨੇ ਐਤਕੀਂ, ਦੋ ਨੇ?
ਇਸ ਵਾਰ ਅਸੀਂ ਦੋ ਟਰਾਂਸਫਾਰਮ ਰਖਵਾਤੇ ਜੀ। ਇੱਕ ਖੇਤ ਦੇ ਵਿੱਚ 12 ਵਾਲਿਆਂ ਦੇ ਪਰਿਵਾਰਾਂ 'ਚ ਵੋਲਟੇਜ ਦੀ ਕਮੀ ਸੀਗੀ, ਉਹਨਾਂ ਦੇ ਵਿਆਹ ਸੀਗਾ, ਡੀਜੇ ਨਹੀਂ ਲੱਗੇ ਉਹਨਾਂ ਦੇ, ਸਾਰੀ ਰਾਤ ਟਰੈਕਟਰ ਲਾ ਕੇ ਰੱਖਣਾ ਪਿਆ।
ਅੱਛਾ ਜੀ।
ਉੱਥੇ ਟਰਾਂਸਫਾਰਮ ਧਰਾ ਚੁੱਕੇ ਹਾਂ ਜੀ। ਤੇ ਇੱਕ ਪਿੰਡ ਦੇ ਵਿਚਕਾਰ ਤਾਂ ਗਰੀਬ ਪਰਿਵਾਰਾਂ ਦੇ 40 ਤੋਂ 42 ਪਰਿਵਾਰ ਸੀਗੇ, ਉਹਨਾਂ ਦੇ ਬਲਬ ਵੀ ਨਹੀਂ ਚੱਲਦੇ ਸੀਗੇ। ਉਹ ਸਾਰੇ ਬਿਲਕੁਲ ਵਿਚਾਰੇ ਬਹੁਤ ਜ਼ਿਆਦਾ ਤੰਗੀ ਸੀਗੀ ਉਹਨਾਂ ਨੂੰ ਤੇ ਮਤਲਬ 8-10 ਸਾਲ ਪੁਰਾਣੀ ਡਿਮਾਂਡ ਸੀਗੀ, ਉਹ ਅੱਜ ਕੱਲ੍ਹ ਅਸੀਂ ਪੂਰ ਕਰਤੀ। ਮਾਨਯੋਗ ਮੰਤਰੀ ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦਾ ਬਹੁਤ ਸਹਿਯੋਗ ਰਿਹਾ। ਤੇ ਦੂਜੀ ਗੱਲ ਹੈ ਵੀ ਕਈ ਵਾਰ ਦੇਖਣ ਚ ਆਉਂਦਾ ਵੀ ਸਰਪੰਚ ਜਾਂ ਕੋਈ ਹੋਰ ਬੰਦਾ ਟਰਾਂਸਫਾਰਮ ਨੂੰ ਲਿਆਉਣ ਲਿਜਾਣ ਤੇ ਕਈ ਵਾਰ ਖਰਚਾ ਆ ਜਾਂਦਾ, ਫੁੱਟਕਲ ਜੇ ਖਰਚੇ, ਉਹਦੇ ਵਾਸਤੇ ਮੀਟਰਾਂ ਦੇ ਪੈਸੇ ਪਾ ਦਿੰਦੇ ਨੇ ਵੀ ਅਗਲਾ 100 ਰੁਪਏ ਮੀਟਰ ਮਾਰੋ। ਕਿਸੇ ਗਰੀਬ ਪਰਿਵਾਰ ਤੋਂ ਜਾਂ ਕਿਸੇ ਤੋਂ ਵੀ 1 ਰੁਪਿਆ ਨਹੀਂ ਲਿਆ ਗਿਆ। ਮੈਂ ਨਿੱਜੀ ਤੌਰ ਤੇ ਜੇ ਕੋਈ ਖਰਚਾ ਆਇਆ ਫੁੱਟਕਲ ਜਾਓ, ਮੈਂ ਆਪ ਕਰਿਆ ਜੀ। ਤੇ ਇੱਕ ਤੁਸੀਂ ਹੁਣ ਜਾ ਕੇ ਵੀ ਆਏ ਹੋ, ਸਰਕਾਰੀ ਸਕੂਲ ਦੇ ਵਿੱਚ ਕਮਰੇ ਦੀ ਉਸਾਰੀ ਹੈ, ਉਹ ਚੱਲ ਰਹੀ ਹੈ ਜੀ। ਉਹ ਲਗਭਗ ਪੂਰਤੀ ਤੇ ਆ, ਪਲਾਸਟਰ ਕਰਨ ਲੱਗ ਰਹੇ ਆ ਜੀ, ਉਹ ਤਿਆਰ ਹੋ ਚੁੱਕਿਆ। ਇੱਕ ਪਾਣੀ ਵਾਲੀ ਟੈਂਕੀ ਲੈ ਕੇ ਆਏ ਆ ਤੇ ਨਾਲ ਉਹਨੂੰ ਫਾਇਰ ਬ੍ਰਿਗੇਡ ਬਣਾਇਆ ਜੀ, ਵੀ ਜੇ ਕੋਈ ਅੱਗ ਲੱਗਣ ਦੀ ਘਟਨਾ ਹੁੰਦੀ ਹੈ ਤਾਂ ਉਹਦੇ ਵਾਸਤੇ ਵਰਤੀ ਜਾ ਸਕੇ। ਤੇ ਇੱਕ ਟੈਂਕੀ ਅਸੀਂ ਹੋਰ ਲੈ ਕੇ ਆ ਰਹੇ ਹਾਂ ਵੀ ਜਿਵੇਂ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਦੇ ਵਿੱਚ ਜਾਂ ਊਂ ਖੇਤਾਂ ਦੇ ਵਿੱਚ ਜਾਂ ਕੋਈ ਬੰਦਾ ਘਰ ਪਾਉਂਦਾ ਹੈ, ਉਹਦੇ ਵਾਸਤੇ ਇੱਕ ਅਲੱਗ ਤੋਂ ਨਵੀਂ ਟੈਂਕੀ ਤਿਆਰ ਕਰਿਆ। ਹੁਣ ਆਪਣੇ ਲਈ ਦੋ ਟੈਂਕੀਆਂ ਸਾਡੀ ਪੰਚਾਇਤ ਵੱਲੋਂ ਇਸ ਸਾਲ ਦੇ ਅਖੀਰ ਤੱਕ ਕੰਪਲੀਟ ਕਰ ਦਿੱਤੀਆਂ ਜਾਣਗੀਆਂ।
ਇੱਕ ਮਜ਼ਦੂਰਾਂ ਵਾਲੀ ਜਿਹੜੀ ਧਰਮਸ਼ਾਲਾ?
ਜਿਹੜੀ ਮਜ਼ਦੂਰਾਂ ਦੀ ਧਰਮਸ਼ਾਲਾ, ਉਹਦੇ ਬਾਅਦ ਮਾਨਯੋਗ ਮੰਤਰੀ ਅਮਨ ਅਰੋੜਾ ਜੀ ਵੱਲੋਂ 5 ਲੱਖ ਰੁਪਏ ਦਿੱਤਾ ਗਿਆ ਜੀ। ਉਹਦੀ ਉਸਾਰੀ ਦਾ ਕੰਮ ਪ੍ਰਵਾਨਗੀ ਲੈ ਰਹੇ ਹਾਂ ਜੀ, ਉਹਦੀ ਉਸਾਰੀ ਦਾ ਕੰਮ ਹੁਣ 5-10 ਦਿਨਾਂ ਤੱਕ ਚਲਾਉਣ ਵਾਲੇ ਜੀ।
ਜਿਹੜਾ ਉਹ ਕਮਰਾ ਜਿਹਾ ਉਹਦਾ?
ਜੀ ਹਾਂ ਜੀ, ਉਹਦਾ ਉਸਾਰੀ ਵਾਸਤੇ ਹੈ ਜੀ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰ ਲਾਂਗੇ ਕਮੇਟੀ ਨਾਲ ਵੀ ਕਿਵੇਂ ਬਣਾਉਣਾ।
ਹੋਰ ਕੋਈ ਵੱਡਾ ਆਪਣੇ ਪਿੰਡ 'ਚ ਹੋਰ ਕੋਈ ਵੱਡਾ ਬਣਨ ਵਾਲਾ ਕੋਈ?
ਹੋਰ ਤਾਂ ਜੀ ਹੁਣ ਇੱਕ ਤਾਂ ਨਰੇਗਾ ਦਾ ਸੀਗਾ ਜੀ। ਹਾਂ। ਉਹ ਬਹੁਤ ਵੱਡਾ ਇਸ਼ੂ ਸੀਗਾ ਵੀ ਕੰਮ ਨਹੀਂ ਮਿਲਦਾ, ਉਹ ਕੰਮ ਲੈ ਕੇ ਆਇਆ ਜੀ। ਤਕਰੀਬਨ ਹਰੇਕ ਘਰ ਨੂੰ 80 ਤੋਂ 100 ਦਿਨ ਲੱਗ ਜੂਗਾ ਜੀ, ਇਹਨੇ ਆਪਣੀਆਂ ਬਜ਼ੁਰਗ ਮਾਤਾਵਾਂ ਨੇ ਜੀ।
ਅੱਛਾ, ਅੱਛਾ।
ਹਾਂਜੀ।
ਤੇ ਬਹੁਤ ਵਧੀਆ ਕੀਤਾ ਹੈ ਨਾ।
ਹਾਂਜੀ।
ਤੇ ਦੋਸਤੋ,
ਇੱਕ ਹੋਰ ਤੁਹਾਡੇ ਧਿਆਨ ਚ ਲਿਆਂਦਾ ਜੀ, ਇੱਕ ਬਾਜੀਗਰਾਂ ਦੀ ਬਸਤੀ ਦੇ ਵਿੱਚ ਪਾਣੀ ਦੀ ਡਿਮਾਂਡ ਸੀਗੀ। ਹਾਂ। ਵੀ ਪਿੰਡ ਚੋਂ ਵਾਟਰ ਵਰਕਸ ਦਾ ਪਾਣੀ ਸਾਡੇ ਤੱਕ ਪਹੁੰਚਾਇਆ ਜਾਵੇ। ਜੇ ਪਿੰਡ ਚੋਂ ਵਾਟਰ ਵਰਕਸ ਦਾ ਪਾਣੀ 1.5-2 ਕਿਲੋਮੀਟਰ ਤੇ ਜਾਂਦਾ ਤਾਂ ਪਿੰਡ ਵਿੱਚ ਪਾਣੀ ਦੀ ਕਿੱਲਤ ਆਉਂਦੀ ਸੀ।
ਕਿੱਲਤ ਆਊਗੀ।
ਇਸ ਲਈ ਉੱਥੇ ਦੋ ਮੋਟਰਾਂ ਦਾ ਕੰਮ ਲੱਗ ਰਿਹਾ, ਚੱਲ ਰਿਹਾ ਜੀ ਲਾਉਣ ਦਾ, ਤੇ ਉਹ ਲੱਗ ਰਹੀਆਂ ਨੇ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ।
ਉਹ ਵੀ ਬਹੁਤ ਵਧੀਆ ਕੀਤਾ ਹੈ ਨਾ।
ਜੀ।
ਤੇ ਦੋਸਤੋ, ਇਹ ਨੇ ਸਰਪੰਚ ਸਿਕੰਦਰ ਸਿੰਘ ਤੇ ਇਹਨਾਂ ਦੇ ਘਰ ਦੀ ਸਰਪੰਚ ਹੈ, ਬਾਕੀ ਦੇਖ ਰੇਖ ਸਾਰਾ ਇਹ ਕਰਦੇ ਨੇ। ਪਿੰਡ ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਊਧਮ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ, ਪੰਜਾਬ। ਵੀਡੀਓ ਚੰਗੀ ਲੱਗੀ, ਇਹਨਾਂ ਦੀ ਗੱਲਬਾਤ ਚੰਗੀ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ।